ਪੰਮੇ ਵੀਰ ਨੇ ਪਹਿਲਾਂ ਦੱਸਿਆ ਵੀ ਸੁਣਨ ਵਾਲੇ, ਔਰ ਜਦੋਂ ਸੁਣਨ ਵਾਲਾ ਮਿਲ ਜੇ ਤਾਂ ਕਲਾਕਾਰ ਲਈ ਬੜਾ ਵੱਡਾ ਇੱਕ ਇੱਕ ਐਗਜ਼ਾਮ, ਇੱਕ ਪ੍ਰੀਖਣ, ਇੱਕ ਪੇਪਰ ਸ਼ੁਰੂ ਹੋ ਜਾਂਦਾ ਵੀ ਮੈਂ ਕਿਹੜੀ ਗੱਲ ਕਰਨੀ, ਕਿੰਨੀ ਕਰਨੀ। ਬਹੁਤ ਧੰਨਵਾਦ ਤੁਹਾਡਾ, ਬਹੁਤ thank you ਸਾਹਿਬ। ਸਾਰੇ ਮੇਰੇ ਭਰਾ ਬਹੁਤ ਨੀਝ ਨਾਲ ਸੁਣਦੇ ਆ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, thank you so ਮੱਚ। ਆਓ, ਮਹਾਰਾਜਾ ਦਲੀਪ ਸਿੰਘ ਸਾਹਿਬ ਦੀ ਗਾਣੇ ਦੀ ਪਰਚੀ ਆਈ ਸੀ। ਮਹਾਰਾਜਾ ਦਲੀਪ ਸਿੰਘ ਸਾਹਿਬ ਦਾ ਇਤਿਹਾਸ ਬਹੁਤ ਦੁਖਦਾਈ ਹੈ। ਤੁਹਾਡੇ ਚੋਂ ਰੱਬ ਕਰੇ ਕਦੀ ਵੀ ਤੁਸੀਂ ਇੰਗਲੈਂਡ ਜਾਓ, ਪੰਮੇ ਵੀਰ ਤੁਸੀਂ ਗਏ ਤਾਂ ਥੈਟਫੋਰਡ ਸ਼ਹਿਰ, ਮਹਾਰਾਜਾ ਦਲੀਪ ਸਿੰਘ ਸਾਹਿਬ ਦੀ ਯਾਦਗਾਰ ਤੇ ਵੀ ਜ਼ਰੂਰ ਜਾ ਕੇ ਆਇਓ। ਜੇ ਤੁਸੀਂ ਗਏ ਤਾਂ ਉਹ ਤੋਂ ਵਧੀਆ ਕੋਈ ਗੱਲ ਹੀ ਨਹੀਂ ਕਿ ਗੋਰਿਆਂ ਨੇ ਮਹਾਰਾਜ ਸਾਹਿਬ ਦਾ ਧਰਮ ਬਦਲਤਾ, ਉਹਨਾਂ ਦਾ ਕਰਮ ਬਦਲਤਾ, ਉਹਨਾਂ ਦੀ ਬੋਲੀ ਬਦਲਤੀ। ਜਦੋਂ ਕੋਈ ਤੁਹਾਡੀ ਬੋਲੀ ਤੇ ਅਟੈਕ ਕਰੇ, ਤੁਹਾਡੇ ਧਰਮ ਤੇ ਅਟੈਕ ਕਰੇ, ਤੁਹਾਡੀ ਮਾਂ ਬੋਲੀ ਤੇ ਅਟੈਕ ਕਰੇ, ਇਸ ਤੋਂ ਵੱਡਾ ਕੋਈ ਦੁੱਖ ਨਹੀਂ ਹੋ ਸਕਦਾ। ਕਹਿੰਦੇ ਕਿਸੇ ਨੂੰ ਅਵਲ ਤੇ ਬਦਦੁਆ ਦੇਣੀ ਨਹੀਂ ਚਾਹੀਦੀ, ਪਰ ਸਿਆਣੇ ਕਹਿੰਦੇ ਕਿਸੇ ਨੂੰ ਇਹ ਕਹਿ ਦੋ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜੇ, ਇਹ ਤੋਂ ਵੱਡਾ ਕੋਈ ਦੁੱਖ ਹੀ ਨਹੀਂ।